ਹਾਂਜੀ ਵੀਰ, ਅੱਜ ਆਪਾਂ ਕਰਤੀ ਥਰੈਸ਼ਰ ਤੇ ਬਾਸਕਟ ਦੀ ਫਿਟਿੰਗ। ਤੇ ਕਿੰਨੇ ਨੰਬਰ ਤੇ ਆਪਾਂ ਬਾਸਕਟ ਦੀ ਸੈਟਿੰਗ ਕਰਦੇ ਹਾਂ ਜਾਂ ਕਿਹੜੀਆਂ ਗੱਲਾਂ ਦਾ ਆਪਾਂ ਨੂੰ ਜਦੋਂ ਥਰੈਸ਼ਰ ਦੀ ਸੈਟਿੰਗ ਕਰਨੀ ਆਪਾਂ ਧਿਆਨ ਰੱਖਣਾ। ਤੇ ਜਦੋਂ ਆਪਾਂ ਥਰੈਸ਼ਰ ਦੀ ਫਿਟਿੰਗ ਕਰਨੀ ਹੈ, ਪਹਿਲਾਂ ਆਹ ਵਾਲਾ ਆਪਾਂ ਥਰੈਸ਼ਰ ਦੀ ਫਿਟਿੰਗ ਬਾਅਦ ਦੇ ਵਿੱਚ ਕਰਨੀ ਹੈ। ਪਹਿਲਾਂ ਆਪਾਂ ਪੁੱਲਾ ਆਪਣਾ ਪੁਲਾ ਪਾ ਕੇ ਚੈਕਨਟ ਟਾਈਟ ਕਰਨਾ, ਉਧਰੋਂ ਦੋ ਤਿੰਨ ਸੱਟਾਂ ਲਾ ਕੇ ਸ਼ਾਫਟ ਨੂੰ, ਕਿ ਜਿੰਨੀ ਵੀ ਟੱਕਰ ਇਹਦੀ ਜਿਹੜੀ ਸ਼ਾਫਟ ਦੀ ਹੈ ਉਹ ਨਾਲ ਆਣ ਕੇ ਲੱਗ ਜਾਵੇ, ਕਿ ਉਸ ਤੋਂ ਬਾਅਦ ਜਿਹੜੇ ਤੁਰੇ ਨਾ। ਕਿਉਂਕਿ ਕਈ ਵਾਰ ਹੁੰਦਾ ਕਿ ਸੀਜ਼ਨ ਦੇ ਵਿੱਚ ਚਾਹੇ ਆਹ ਇਹ ਚੈਕਨਟ ਏ ਚਾਹੇ ਆਹ, ਜਦੋਂ ਆਪਾਂ ਇਸ ਤਰ੍ਹਾਂ ਹੀ ਕੱਸ ਦਿੰਦੇ ਹਾਂ, ਉਧਰੋਂ ਸੱਟਾਂ ਲਾ ਕੇ ਨਹੀਂ ਆਪਾਂ ਚੈਕਨਟ ਚੰਗੀ ਤਰ੍ਹਾਂ ਕੱਸਦੇ ਹਾਂ, ਤਾਂ ਸੀਜ਼ਨ ਦੇ ਵਿੱਚ ਫਿਰ ਆਪਣੇ ਜਿਹੜੇ ਚੈਕਨਟ ਢਿੱਲੇ ਹੋਣੇ ਸ਼ੁਰੂ ਹੋ ਜਾਂਦੇ ਨੇ। ਇਸੇ ਤਰ੍ਹਾਂ ਆ ਇਹ ਵੀ ਕਰਨਾ ਤੇ ਐਵੇਂ ਆਪਾਂ ਇਹ ਕਰਨਾ, ਚੰਗੀ ਤਰ੍ਹਾਂ ਨੂੰ ਟਾਈਟ ਕਰਕੇ ਚੈਨਲ ਟਾਈਟ ਕਰ ਦੇਣਾ। ਉਸ ਤੋਂ ਬਾਅਦ ਫਿਰ ਆਪਾਂ ਥਰੈਸ਼ਰ ਦੀ ਫਿਟਿੰਗ ਕਰਨੀ। ਥਰੈਸ਼ਰ ਦੀ ਫਿਟਿੰਗ ਕਰਕੇ ਕਾਟਰਾਂ ਪੱਕੀਆਂ ਕਰਕੇ ਆਪਾਂ ਨਾਟ ਆਪਾਂ ਕਰ ਦੇਣੇ। ਤੇ ਇਹ ਫਿਟਿੰਗ ਕਰਨ ਲੱਗੇ ਆਪਾਂ ਕਿਹੜੀ ਗੱਲ ਦਾ ਧਿਆਨ ਰੱਖਣਾ ਕਿ ਜਿਹੜੀਆਂ ਆਹ ਸਪਾਈਕਾਂ ਨੇ ਆਪਣੀਆਂ, ਇਹਨਾਂ ਦੇ ਵਿੱਚ ਗੈਪ ਹੋਣਾ ਜ਼ਰੂਰੀ ਹੈ। ਜਿਵੇਂ ਆਪਣੇ ਹੁਣ ਚਾਬੀ ਲੰਘਦੀ ਪਈ ਇੱਥੋਂ ਵਿੱਚੋਂ ਇਸ ਤਰ੍ਹਾਂ, ਆਹ ਸਪਾਈਕਾਂ ਦੇ ਵਿੱਚ ਗੈਪ, ਯਾਨੀ ਕਿ ਜਿਹੜਾ ਥਰੈਸ਼ਰ ਹੈ ਫਿਟਿੰਗ ਉਹ ਬਰਾਬਰ ਹੋਣੀ ਚਾਹੀਦੀ, ਵੀ ਇਹ ਨਾ ਹੋਵੇ ਕਿ ਜਿਹੜੀਆਂ ਸਪਾਈਕਾਂ ਜਮਾਂ ਨਾਲ ਦੀਆਂ ਹੋ ਕੇ ਲੰਘਦੀਆਂ ਹੋਣ। ਜੇ ਨਾਲ ਦੀ ਹੋ ਕੇ ਲੰਘੇਗੀ ਤੇ ਜਿਹੜੀ ਆਪਣੀ ਕੰਬਾਈਨ ਟੋਟਾ ਕਰੇਗੀ ਤੇ ਚੋਕ ਵੀ ਹੋਵੇਗੀ ਜਦੋਂ ਆਪਣੀ ਜਮਾਂ ਮਾਲ, ਕਿਉਂਕਿ ਵਿੱਚੋਂ ਇਹ ਵਿੱਚ ਜਿਹੜਾ ਗੈਪ ਹੋਣਾ ਜ਼ਰੂਰੀ ਹੈ। ਜਦੋਂ ਇਹ ਵਿੱਚ ਗੈਪ ਹੋਵੇਗਾ ਤੇ ਜਿਹੜਾ ਆਪਣੀ ਕੰਬਾਈਨ ਟੋਟੇ ਦਾ ਕਾਰਨ ਵੀ ਇੱਥੇ ਮੇਨ ਕਾਰਨ ਇਹੋ ਬਣਦਾ, ਜਦੋਂ ਆਪਣਾ ਥਰੈਸ਼ਰ ਤੋਂ ਟੋਟਾ ਹੁੰਦਾ ਹੋਵੇ। ਜਦੋਂ ਆਪਾਂ ਬੈੱਡ 'ਤੇ ਦੇਖਦੇ ਹਾਂ ਤਾਂ ਉਦੋਂ ਟੋਟਾ ਜੇਕਰ ਪਿਆ ਤਾਂ ਆਹ ਕਾਰਨ ਹੁੰਦਾ। ਜੇਕਰ ਇਹਨਾਂ ਦੇ ਵਿੱਚ ਗੈਪ ਹੋਵੇਗਾ ਤਾਂ ਜਿਹੜੀ ਆਪਣੀ ਕੰਬਾਈਨ ਟੋਟਾ ਬਹੁਤ ਘੱਟ ਕਰੇਗੀ, ਜਿਹੜੀ ਆਪਣੀ ਟੋਟੇ ਦੀ ਸਮੱਸਿਆ, ਚੌਲ ਦੀ ਸਮੱਸਿਆ ਨਹੀਂ ਆਉਂਦੀ ਜਿਹਦੇ ਆਪਾਂ ਆਹ ਗੈਪ ਆਪਾਂ ਸਹੀ ਰੱਖਦੇ ਹਾਂ। ਤੇ ਇਹ ਆਪਾਂ ਸੈਟਿੰਗ ਥਰੈਸ਼ਰ ਜਿਹੜਾ ਆਪਣਾ ਚੈਕਨਟ ਪੂਰਾ ਟਾਈਟ ਕਰਕੇ ਉਦੋਂ ਆਪਾਂ ਫਿਰ ਥਰੈਸ਼ਰ ਦੀ ਸੈਟਿੰਗ ਕਰਨੀ, ਤੇ ਇਸ ਗੱਲ ਦਾ ਧਿਆਨ ਰੱਖਣਾ ਜ਼ਰੂਰੀ ਹੈ। ਤੇ ਅੱਗੇ ਆਪਾਂ ਗੱਲ ਕਰਦੇ ਹਾਂ ਕਿ ਜਿਹੜੀ ਆਪਾਂ ਥਰੈਸ਼ਰ ਬਾਸਕਟ ਦੀ ਸੈਟਿੰਗ ਕਿੰਨੇ ਨੰਬਰ 'ਤੇ ਕਰਦੇ ਹਾਂ। ਬਾਕੀ ਅਲੱਗ-ਅਲੱਗ ਵੀਰਾਂ ਦੇ ਅਲੱਗ-ਅਲੱਗ ਤਜਰਬੇ ਨੇ, ਕੋਈ ਕਿੰਨੇ ਨੰਬਰ 'ਤੇ ਕਰਦਾ, ਕੋਈ ਕਿਸ ਤਰੀਕੇ ਨਾਲ ਕਰਦਾ, ਆਪੋ ਆਪਣੇ ਤਜਰਬੇ ਨੇ। ਬਾਕੀ ਤੁਸੀਂ ਵੀ ਦੱਸਿਆ ਜੀ ਕਿ ਤੁਸੀਂ ਜਿਹੜੀ ਥਰੈਸ਼ਰ ਤੇ ਬਾਸਕਟ ਦੀ ਸੈਟਿੰਗ ਕਿੰਨੇ ਨੰਬਰ 'ਤੇ ਕਰਦੇ ਜੋ। ਜਿਹੜੀ ਆਪਾਂ ਸੈਟਿੰਗ ਕਰਦੇ ਹਾਂ, ਅਗਲੇ ਪਾਸ ਆਪਾਂ ਸਤਾਰਾਂ ਦਾ ਕਾਵਲਾ, ਜਿਵੇਂ ਆਪਣੀ ਨਵੀਂ ਸਪੈਕ ਆਪਾਂ ਪੈਂਦਾ ਕਰਦੇ ਹਾਂ ਇਸ ਤਰ੍ਹਾਂ ਸਤਾਰਾਂ ਨੰਬਰ 'ਤੇ, ਤੇ ਪਿਛਲੇ ਪਿਛਲੇ ਆਪਾਂ ਕਰਦੇ ਹਾਂ ਜੀ ਤੇਰਾਂ ਨੰਬਰ ਚੂੜੀ ਦੇ। ਇਹ ਆਪਣੀ ਤੇਰਾਂ ਨੰਬਰ ਚੂੜੀ ਦੇ ਪਿੱਛੋਂ ਕਰਦੇ ਹਾਂ, ਅੱਗੋਂ ਆਪਾਂ ਸਤਾਰਾਂ ਨੰਬਰ ਕਾਵਲੇ 'ਤੇ। ਬਹੁਤ ਵਧੀਆ ਚੱਲਦੀ, ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਉਂਦੀ, ਨਾ ਕੋਈ ਟੋਟੇ ਦੀ, ਨਾ ਆਪਣੀ ਕੰਬਾਈਨ ਚੋਕ ਹੋਣ ਦੀ। ਤੇ ਜੇਕਰ ਟੋਟਾ ਤੁਹਾਡੇ ਫੇਰ ਵੀ ਆਉਂਦਾ ਤਾਂ ਫਿਰ ਸਪੈਕਾਂ, ਜਿਵੇਂ ਹੁਣ ਆਪਾਂ ਸਪੈਕਾਂ ਦੀਆਂ ਲਾਈਨਾਂ ਦੀ ਗੱਲ ਆਉਂਦੀ, ਇਹਦੇ ਆਪਣਾ ਮਸ਼ੀਨ ਚੋਕ ਹੋਣ ਦੇ ਵਿੱਚ ਜਾਂ ਗੜਮ ਗੜਮ ਕਰਨ ਦੇ ਵਿੱਚ ਜਾਂ ਟੋਟੇ ਦੇ ਵਿੱਚ ਇਸ ਦਾ ਜ਼ਿਆਦਾ ਆਪਣਾ ਰੋਲ ਹੁੰਦਾ। ਤੇ ਇਹਦੀ ਆਪਾਂ ਹੁਣ ਜਿਵੇਂ ਤਿੰਨ ਲਾਈਨਾਂ ਨੇ, ਪਹਿਲੀਆਂ ਆਪਾਂ ਸਾਈਡਾਂ ਨੇ ਦੋਨੋਂ ਸਪੈਕਾਂ ਪੂਰੀਆਂ ਪਾਉਣੀਆਂ ਨੇ, ਇੱਕ ਇੱਕ ਦੋ ਸਪੈਕਾਂ। ਉਸ ਤੋਂ ਬਾਅਦ ਇੱਕ ਸਪੈਕ ਕੱਢ ਕੇ ਇੱਕ ਸਪੈਕ ਪਾਤੀ, ਇੱਕ ਫਿਰ ਕੱਢ ਕੇ ਜਿਵੇਂ ਆ ਵਿਰਲੀ ਕਰਨੀ ਹੈ, ਅਗਲੀ ਲਾਈਨ ਆਪਾਂ ਵਿਰਲੀ ਪਾਉਣੀ।
ਅਗਲੀ ਵਿਰਲੀ ਤੇ ਪਿਛਲੀਆਂ ਜਿਹੜੀਆਂ ਦੋਨੋਂ ਲਾਈਨਾਂ ਆਪਾਂ ਪੂਰੀਆਂ ਪਾਉਣੀਆਂ ਨੇ। ਤੇ ਇਹ ਆਪਾਂ ਅਗਲੀ ਲਾਈਨ ਵਿਰਲੀ ਪਾਈਏ, ਪਿਛਲੀਆਂ ਦੋਨੋਂ ਲਾਈਨਾਂ ਆਪਾਂ ਪੂਰੀਆਂ ਨੇ, ਕਿਉਂਕਿ ਜਿੰਨੀ ਆਪਾਂ ਬਾਸਕਟ ਪਿੱਛੋਂ ਆਪਾਂ ਨਾਲ ਲਾਵਾਂਗੇ, ਓਨਾ ਜਿਹੜਾ ਫਿਰ ਆਪਣਾ ਮਾਲ ਮੋਟਾ ਨਿਕਲੇਗਾ। ਜੇ ਆਪਾਂ ਪਿੱਛੋਂ ਦੂਰ ਕਰ ਦਿੰਦੇ ਹਾਂ ਤਾਂ ਉਹ ਜਿਹੜਾ ਮਾਲ ਵਿੱਚ ਜੇ ਗੁੰਨੀ ਜਿਹੀ ਜਾਂਦੀ ਏ, ਤੇ ਜਿਹਦੇ ਨਾਲ ਫਿਰ ਆਪਣੀ ਦਾਣੇ ਆਉਣ ਦੀ ਸਮੱਸਿਆ ਆ ਸਕਦੀ ਏ। ਤੇ ਇਸ ਤਰੀਕੇ ਨਾਲ ਆਪਾਂ ਜਿਹੜੀ ਬਾਸਕਟ ਦੀ ਸੈਟਿੰਗ ਕਰਦੇ ਹਾਂ। ਬਾਕੀ ਤੁਸੀਂ ਵੀ ਆਪਣਾ ਤਜਰਬਾ ਸਾਂਝਾ ਕਰਿਆ ਜੇ ਕਿ ਤੁਸੀਂ ਕਿੰਨੇ ਨੰਬਰ ਤੇ ਜਿਹੜੀ ਬਾਸਕਟ ਦੀ ਸੈਟਿੰਗ ਕਰਦੇ ਹੋ। ਤੇ ਬਾਕੀ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ।